ਸਾਰੇ ਗੁਰਦੁਆਰਾ ਸਾਹਿਬ ਦੀਆਂ ਸੰਸਥਾਵਾਂ ਪਹੁੰਚ ਰਹੀਆਂ ਨੇ। ਇਹਨਾਂ ਬਾਜਵਾ ਪੱਤੀ ਦੀ ਸੰਗਤ ਜਿੱਥੇ ਬਾਬਾ ਜੀ ਸੁਖਵਿੰਦਰ ਸਿੰਘ ਜੀ ਸੇਵਾ ਨਿਭਾ ਰਹੇ, ਇੱਥੇ ਵੀ ਸੇਵਾ ਨਿਭਾ ਰਹੇ ਨੇ ਤੇ ਉੱਥੇ ਵੀ ਸੇਵਾ ਨਿਭਾ ਰਹੇ ਨੇ। ਇਹ ਤੋਂ ਵੱਡੇ ਕਰਮਾਂ ਦੀ ਨਿਸ਼ਾਨੀ। ਆਓ ਜਿੰਨੇ ਵੀ ਆਪਾਂ ਬੈਠੇ ਨਾ, ਉਹ ਵੱਡੇ ਕਰਮਾਂ ਦੀ ਨਿਸ਼ਾਨੀ ਮਣਾ ਮੇਰਿਆ, ਸੇਵਾ ਮਿਲ ਗਈ ਸੰਗਤਾਂ ਦੀ। ਵੱਡੇ ਕਰਮਾਂ ਦੀ ਨਿਸ਼ਾਨੀ ਮਣਾ, ਸੰਗ ਹੋ ਗਿਆ ਸਾਧੂਆਂ ਦਾ।
ਵੱਡੇ ਕਰਮਾਂ ਦੀ ਸੰਗ ਹੋ ਗਿਆ ਸਾਧੂਆਂ ਦਾ, ਵੱਡੇ ਕਰਮਾਂ ਦੀ ਨਿਸ਼ਾਨੀ ਮਣਾ, ਸੰਗ ਹੋ ਗਿਆ ਸਾਧੂਆਂ ਦਾ।
ਮੁਕਾ ਕਰਮਾਂ
ਦੀ ਨਿਸ਼ਾਨੀ ਮਣਾ ਮੇਰਿਆ, ਸੰਗ ਹੋ ਗਿਆ ਸਾਧੂਆਂ ਦਾ। ਵੱਡੇ ਕਰਮਾਂ ਦੀ ਨਿਸ਼ਾਨੀ ਮਣਾ, ਸੰਗ ਹੋ ਗਿਆ ਸਾਧੂਆਂ ਦਾ।
ਉਹ ਵੱਡੇ ਕਰਮਾਂ ਦੀ ਨਿਸ਼ਾਨੀ ਮਣਾ, ਮਣਾ ਮੇਰਿਆ, ਸੰਗ ਹੋ ਗਿਆ ਸੰਗਤਾਂ ਦਾ। ਕਰਮਾਂ ਦੀ ਨਿਸ਼ਾਨੀ ਮਣਾ, ਸੰਗ ਹੋ ਗਿਆ ਸਾਧੂਆਂ ਦਾ।
ਕਰਮਾਂ ਦੇ ਸੰਗ ਹੋ ਗਿਆ ਸੰਗਤਾਂ ਦਾ, ਵੱਡੇ ਕਰਮਾਂ ਦੇ ਨਿਸ਼ਾਨੀ ਮਣਾ ਮੇਰਿਆ, ਸੰਗ ਹੋ ਗਿਆ ਸਾਧੂਆਂ ਦਾ।
ਪਿਆਰੇ ਜੀ ਸੰਗ ਹੋ ਗਿਆ ਸਾਧੂਆਂ, ਪਿਆਰੇ ਜੀ ਸੰਗ ਹੋ ਗਿਆ ਸਾਧੂਆਂ ਦਾ।
ਪਿਆਰੇ ਜੀ ਸੰਗ ਹੋ ਗਿਆ ਸਾਧੂਆਂ ਦਾ, ਪਿਆਰੇ ਜੀ ਸੰਗ ਹੋ ਗਿਆ ਸਾਧੂਆਂ ਦਾ।
ਉਹ ਵੱਡੇ ਕਰਮਾਂ ਦੀ ਨਿਸ਼ਾਨੀ ਮਣਾ ਮੇਰਿਆ,
ਸੰਗ ਹੋ ਗਿਆ ਸਾਧੂਆਂ ਦਾ।
ਉਹ ਵੱਡੇ ਕਰਮਾਂ ਦੀ ਨਿਸ਼ਾਨੀ ਮਣਾ ਮੇਰਿਆ,
ਉਹ ਸੰਗ ਹੋ ਗਿਆ ਸਾਧੂਆਂ ਦਾ।
ਉਹ ਵੱਡੇ ਕਰਮਾਂ ਦੀ ਨਿਸ਼ਾਨੀ ਮਨਾ।
ਉਹ ਸੰਗ ਹੋ ਗਿਆ ਸਾਧੂਆਂ ਦਾ।
ਇੱਕ ਗੱਲ ਯਾਦ ਰੱਖਿਓ, ਨਾਮ ਦਾ ਸੰਗ, ਸਾਧੂਆਂ ਦਾ ਸੰਗ ਤੇ ਨਾਮ ਦਾ ਰੰਗ ਬਿਰਲਿਆਂ ਨੂੰ ਚੜਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਸ ਬਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਬੈਠੇ ਨੇ ਬਾਬਾ ਜੀ। ਜਿਹੜੀ ਵਸਤੂ ਨੂੰ ਭਾਲਦੇ ਆ, ਉਹ ਮਿਲਦੀ ਸੰਗਤ ਤੇ ਬੰਦਾ ਕਰਦਾ ਨਹੀਂ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਮੈਂ ਥੋੜਾ ਜਿਹਾ ਸਮਝ ਲਵਾਂ। ਗਣਕਾ ਪਾਪਾ ਮਹਾਪੁਰਸ਼ਾਂ ਨੇ ਨਾ ਨੌਜਵਾਨਾਂ ਨੂੰ ਕਹਿਤਾ, ਕਹਿੰਦੇ ਤੇ ਕੋਈ ਧਰਮਸ਼ਾਲਾ ਹੈਗੀ ਸਾਹਮਣੇ, ਐ ਚਵਾਰੇ ਵੱਲ ਹੱਥ ਕਰਕੇ ਕਹਿਤਾ, ਕਹਿੰਦੇ ਜਿਹੜੇ ਸਾਹਮਣੇ ਚਵਾਰਾ ਨੇ ਇਹ ਧਰਮਸ਼ਾਲਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਜ਼ਾਕ ਮਜ਼ਾਕ ਦੇ ਵਿੱਚ ਗੱਲ ਯਾਦ ਰੱਖਿਓ, ਸੰਤਾਂ ਨਾਲ ਮਸ਼ਕਰੀ ਕਰਨੀ ਕੁਲ ਡੋਬਣ ਕੀ ਰੀਤ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ।